ਹਾਂ ਜੀ, ਇੱਕ ਨਾ ਮੈਂ ਜ਼ਰੂਰ ਜਵਾਬ ਦਿੰਨਾ ਤੁਹਾਡੇ ਪੁੱਛੇ ਤੋਂ ਬਗੈਰ।
ਜੀ ਜੀ
ਇੱਕ ਸੱਜਣ ਨੇ ਸਵਾਲ ਕੀਤਾ ਸੀ ਕਿ ਕੀ ਚਾਈਨਾ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ 'ਚ ਮਿਲਿਆ, ਜਾਂ ਇੱਕ ਨੇ ਕਿਹਾ ਕਿ ਕੀ ਉਹਨਾਂ ਦੀ ਮੁਲਾਕਾਤ ਮੋਦੀ ਸਾਹਿਬ ਨਾਲ ਹੋਈ ਹੈ। ਹੁਣ ਮੈਂ ਤੁਹਾਨੂੰ ਦੱਸ ਦਿੰਨਾ, ਇਹ ਆਰ ਐਸ ਐਸ ਵਾਲਿਆਂ ਦਾ ਇਤਿਹਾਸ ਦੱਸਦਾ ਤੁਹਾਨੂੰ ਮੈਂ ਅੱਜ, ਕਿਉਂਕਿ ਇਹਨਾਂ ਦਾ ਵੀ ਯੱਬ ਜ਼ਿਆਦਾ ਝਾੜੂ ਵਾਲਿਆਂ ਵਰਗਾ ਹੀ ਆ ਨਾ। ਇਹਨਾਂ ਦੇ ਵੀ ਜਿਹੜੇ ਭੰਬੱਕੜ ਹੈ ਨਾ, ਉਹ ਪੜ੍ਹਦੇ ਪੁੜਦੇ ਇਤਿਹਾਸ ਤੂਸ ਘੱਟ ਹੀ ਪੜ੍ਹਦੇ, ਉਹ ਫਿਰ ਜੋ ਉੱਤੋਂ ਆ ਗਿਆ ਤੇ ਉਹ ਹੀ ਦੱਬ ਦਿੰਦੇ ਆ। ਇਹਨਾਂ ਨੂੰ ਆ ਕੇ ਵਫਦ ਮਿਲਿਆ ਇੱਕ ਪਾਰਟੀ ਜਿਹੜੀ ਆ ਉੱਥੇ ਨਾ ਚਾਈਨਾ 'ਚ ਸਰ ਸਿੰਗਲ ਪਾਰਟੀ ਸਿਸਟਮ ਆ। ਸਿੰਗਲ ਪਾਰਟੀ ਸਿਸਟਮ ਕਿਵੇਂ? ਜਿਵੇਂ ਮੋਦੀ ਜੀ ਚਾਹੁੰਦੇ ਆ ਵਨ ਨੇਸ਼ਨ ਵਨ ਇਲੈਕਸ਼ਨ ਹੋ ਜਾਵੇ, ਖੇਤਰੀ ਪਾਰਟੀਆਂ ਖਤਮ ਹੋ ਜਾਣ, ਕਾਂਗਰਸ ਨੂੰ ਅਸੀਂ ਛੱਡਦੇ ਨਹੀਂ
ਹੂੰ ਜੀ, ਬਸ ਇਕੱਲੇ ਰਹਿ ਗਏ, ਬਸ
ਸੁੰਨੀਆਂ ਹੋ ਜਾਣ ਗਲੀਆਂ ਦੇ ਵਿੱਚ ਮਿਰਜ਼ਾ ਯਾਰ ਫਿਰੇ।
ਬਿਲਕੁਲ।
ਅੱਛਾ, ਇਹ ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਜਿਹੜੀ ਪੁਰਾਣੀ ਆਡੀਅੰਸ ਆਪਣੇ ਨਾਲ ਜੁੜੀ ਨਾ, ਮੈਂ ਬਹੁਤ ਵਾਰੀ ਇਹ ਗੱਲ ਰਿਪੀਟ ਕੀਤੀ ਆ ਕਿ ਮੈਨੂੰ ਇਉਂ ਲੱਗਦਾ ਕਿ ਮੋਦੀ ਰਾਜ ਹੈ ਹੀ ਚਾਈਨਾ ਤੋਂ ਪ੍ਰੇਰਿਤ ਹੈ।
ਹੂੰ
ਇਸ ਰਾਜ ਦੀ ਜਿਹੜੀ ਤਰਜ਼ ਹੈ ਨਾ, ਤਰਜ਼ ਅਮਲ, ਉਸ ਨੂੰ ਜੇ ਤੁਸੀਂ ਬਹੁਤ ਬਰੀਕੀ ਨਾਲ ਵੇਖੋਗੇ ਨਾ ਸੁਖਮ ਸਾਹਿਬ, ਤੁਹਾਨੂੰ ਸਮਝ ਆ ਜਾਏਗੀ, ਪਰ ਤੁਹਾਨੂੰ ਉਹ ਚਾਈਨਾ ਦਾ ਸਿਸਟਮ ਪੜ੍ਹਨਾ ਪਊਗਾ, ਉਸ ਤੋਂ ਅੱਛਾ, ਹੁਣ ਆ ਜਾਓ, ਮੈਂ ਤੁਹਾਨੂੰ ਥੋੜਾ ਇਤਿਹਾਸ 'ਚ ਲੈ ਚੱਲਦਾ ਹਾਂ।
ਹੂੰ ਸਮਝਣਾ ਪਏਗਾ। ਬਿਲਕੁਲ।
ਚਲੋ ਰੈਂਡਮਲੀ ਇੱਕ ਕਮੈਂਟ ਹੋ ਗਿਆ ਤੇ ਖਬਰ ਤੁਹਾਡੀ ਵਧੀਆ ਬਣ ਜਾਣੀ ਹੈ।
ਜੀ ਜੀ, ਹੂੰ ਹੂੰ
ਜਦੋਂ ਹਿੰਦ ਚੀਨੀ ਭਾਈ ਭਾਈ ਵਾਲਾ ਕੰਮ ਹੋ ਗਿਆ ਨਾ ਖਰਾਬ, ਨਹਿਰੂ ਦੀ ਪਿੱਠ 'ਚ ਮਾਰਿਆ ਉਹਨਾਂ ਨੇ ਛੁਰਾ ਟਕਾ ਕੇ, ਇਹਨਾਂ ਦੀ ਤਾਂ ਸੁਰਤੀ ਬੁੰਦ ਲਾਤੀ ਉਸ ਤੋਂ ਬਾਅਦ ਇੰਡੀਆ ਹੋ ਗਿਆ ਸੀਗਾ ਚਾਈਨਾ ਤੋਂ ਬਹੁਤ ਦੂਰ।
ਹੂੰ ਜੀ। ਹੂੰ
ਹੁਣ ਇਤਿਹਾਸ ਨੂੰ ਫੋਲਿਓ ਕਿ ਤਕਰੀਬਨ ਸਤਾਰਾਂ ਕੇ ਅਠਾਰਾਂ ਸਾਲ ਬਾਅਦ ਇਸ ਟੁੱਟੇ ਰਿਸ਼ਤੇ ਨੂੰ ਗੰਢਿਆ ਕਿਸ ਨੇ ਸੀ?
ਹੂੰ
ਚੈੱਕ ਕਰ ਲਿਓ, ਕ੍ਰਾਸ ਚੈੱਕ ਕਰ ਲਿਓ ਉਹ ਬੰਦੇ ਦਾ ਨਾਮ ਪਤਾ ਕੀ ਸੀ?
ਜੀ।
ਅਟਲ ਬਿਹਾਰੀ ਵਾਜਪਾਈ।
ਹੂੰ ਜੀ।
ਜਦੋਂ ਵਿਦੇਸ਼ ਮੰਤਰੀ ਬਣੇ ਕੌਣ? ਕੱਟੜ ਸੰਘੀ, ਪਰ ਥੋੜੇ ਦੂਜੇ ਕਿਸਮ ਦੇ ਸੰਘੀ ਸੀ। ਮਤਲਬ ਹੁਣ ਚਲੋ ਉਹਨਾਂ ਦੇ ਨਿੱਜੀ ਜ਼ਿੰਦਗੀ 'ਚ ਮੈਂ ਨਹੀਂ ਜਾਊਂਗਾ। ਅੱਛਾ, ਦੂਜੇ ਪਾਸੇ ਤੁਸੀਂ ਵੇਖੋਗੇ ਤਾਂ ਜਦ ਉਹ ਪ੍ਰਧਾਨ ਮੰਤਰੀ ਬਣੇ,
ਹੂੰ
ਠੀਕ ਹੈ ਨਾ ਜੀ, ਤਾਂ ਉਸ ਵੇਲੇ ਵੀ ਉਹਨਾਂ ਨੇ ਚਾਈਨਾ ਦੇ ਨਾਲ ਪੀਂਘਾਂ ਝੂਟੀਆਂ। ਇਹਨਾਂ ਦੇ ਰਾਮ ਮਾਧਵ ਵਫਦ ਲੈ ਕੇ ਜਾਂਦਾ ਰਿਹਾ, ਨਿਤਿਨ ਗਡਕਰੀ ਗਏ ਹੋਏ ਨੇ।
ਹੂੰ
ਅੱਛਾ, ਇੱਥੇ ਤੁਸੀਂ ਕੋਈ ਲਿਬਰਲ ਗੱਲ ਕਰ ਲਓ, ਘੱਟ ਗਿਣਤੀ ਦੀ ਗੱਲ ਕਰ ਲਓ, ਇਹ ਤੁਹਾਨੂੰ ਕਹਿਣਗੇ ਅਰਬਨ ਨੈਕਸਲਾਈਟ ਤੇ ਜਾਂ ਕਹਿਣਗੇ ਕਾਮਰੇਡ। ਵੈਸੇ ਆਪਣੇ ਪੰਜਾਬੀਆਂ ਦੀ ਵੀ ਕੁਝ ਦੀ ਸਮੱਸਿਆ ਹੈ, ਕੁਝ ਤਰਕ ਦੀ ਗੱਲ ਕਰੋਗੇ, ਦਲੀਲ ਦੀ ਗੱਲ ਕਰੋਗੇ, ਉਹ ਕਹਿਣਗੇ ਕਾਮਰੇਡ।
ਹੂੰ
ਤਾਂ ਮਤਲਬ ਕਿ ਸਾਡਾ ਵੀ ਧੁਰਾ ਜਿਹੜਾ ਨਾ ਐਕਸਟ੍ਰੀਮ ਹੁੰਦਾ ਜਾ ਰਿਹਾ ਕੁਝ ਮਾਮਲਿਆਂ ਦੇ ਵਿੱਚ। ਤਾਂ ਕਹਿਣ ਦਾ ਮਤਲਬ ਇਹ ਆ ਕਿ ਦੇਖੋ, ਜਿਹੜੇ ਬੰਦਿਆਂ ਨੂੰ ਇਹ ਕਾਮਰੇਡ ਕਹਿ ਕੇ ਦੁਰਕਾਰਦੇ ਨੇ, ਇਹਨਾਂ ਦੇ ਆਪਣੇ ਬੰਦੇ ਟ੍ਰੇਨਿੰਗ ਲੈਣ ਜਾਂ ਪਾਰਟੀ ਟੂ ਪਾਰਟੀ ਡਿਪਲੋਮੇਸੀ, ਇਹ ਵੀ ਦੇਖੋ ਕੰਟਰੀ ਟੂ ਕੰਟਰੀ ਨਹੀਂ ਹੋ ਰਹੀ, ਪਾਰਟੀ ਟੂ ਪਾਰਟੀ ਮਤਲਬ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਆ ਰਹੇ ਕੌਣ?
ਹੂੰ। Party to party ਹੋ ਰਿਹਾ ਕੰਮ।
ਕਾਮਰੇਡ, ਜਿਨ੍ਹਾਂ ਨੂੰ ਇਹ ਗਾਲਾਂ ਕੱਢਦੇ ਨੇ।
ਹੂੰ। ਜੀ, ਕਮਾਲ।
ਬਈ ਇੱਥੋਂ ਵਾਲੇ ਕਾਮਰੇਡਾਂ ਤੋਂ ਕੀ ਤੁਹਾਨੂੰ ਮੁਸ਼ਕ ਆਉਂਦਾ?
ਹੂੰ। ਹਾਂ ਵੀ ਤੁਸੀਂ ਉੱਥੇ ਸਿੱਖਣ ਜਾਂਦੇ ਹੋ ਜੀ।
ਉੱਥੋਂ ਵਾਲੇ ਸੋਹਣੇ ਲੱਗਦੇ ਆ ਬਈ। ਕਮਾਲ ਦੀ ਗੱਲ ਹੈ ਯਾਰ, ਇਹ ਤਾਂ ਬਹੁਤ ਵੱਡਾ ਘਟਨਾਕ੍ਰਮ ਹੈ।
ਹੂੰ।
ਇਹ ਇਹ ਕੋਈ ਛੋਟੀ ਘਟਨਾ ਨਹੀਂ, ਇਹ ਤੇ ਇਹਨਾਂ ਦਾ ਆਰ ਐਸ ਐਸ ਵਾਲਿਆਂ ਦਾ ਚਿਹਰਾ ਬੇਨਕਾਬ ਹੋ ਜਾਂਦਾ ਹੈ।
ਜੀ।
ਇਹ ਤੇ ਸੰਘੀ ਨੰਗੇ ਹੋ ਗਏ। ਇਹ ਤਾਂ ਸਵਾਲ ਕਰਨੇ ਇਹਨਾਂ ਦੇ ਸਮਰਥਕ ਕਿ ਸਾਡੇ ਤੋਂ ਸਾਰੀ ਦਿਹਾੜੀ ਕਾਮਰੇਡਾਂ ਨੂੰ ਗਾਲਾਂ ਕਢਵਾਈ ਜਾਂਦੇ ਜੇ ਵਾਮਪੰਥੀ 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 ਕਹਿੰਦੇ ਨਾ ਹਿੰਦੀ 'ਚ, ਤੇ ਤੁਸੀਂ ਤੁਸੀਂ ਤੇ ਉਹਨਾਂ ਨਾਲ ਪੀਂਘਾਂ ਝੂਟ ਰਹੇ ਹੋ।
ਹੂੰ। ਜੀ। ਹੂੰ ਹੂੰ।
ਔਰ ਗਲਵਾਨ ਤੋਂ ਲੈ ਕੇ ਕਿੰਨੀ ਵਾਰੀ ਅਰੁਣਾਚਲ ਤੱਕ, ਲਦਾਖ ਤੱਕ ਕਿੰਨਾ ਉਹ ਏਰੀਆ ਮੱਲ ਗਏ, ਕਿੰਨੀਆਂ ਉਹ ਰੋਡਾਂ ਕੰਸਟਰਕਟ ਕਰ ਗਏ, ਕਿੰਨਾ ਕੁਝ ਕਰ ਗਏ, ਤੇ ਤੁਸੀਂ ਉਹਨਾਂ ਨਾਲ ਪੀਂਘਾਂ ਝੂਟ ਰਹੇ ਹੋ।
ਹੂੰ। ਚੁੱਪ ਚਪੀਤੇ ਸਹਿਮਤੀ ਵਾਲਾ ਕੰਮ ਹੋ ਜਾਂਦਾ ਜਦੋਂ ਬੋਲਣਾ ਕੁਛ।
ਸਰ ਇਹ ਹੈ ਹਕੀਕਤ।
ਹੂੰ।
ਫਿਰ ਮੈਂ ਕਹਿੰਦਾ ਕਿ ਫਿਰ ਇਹ ਕੋਈ ਬੌਧਿਕ ਕੰਗਾਲੀ ਵਾਲਾ ਸੰਕਟ ਕਿਤੇ ਇੱਕ ਖਿੱਤੇ 'ਚ ਥੋੜੀ ਆ, ਬਹੁਤ ਥਾਵਾਂ ਤੇ ਇੰਡੀਆ 'ਚ ਇਹ ਇਹ ਬੰਦੇ ਬਸ ਨਾਰੇ ਮਾਰਨ ਜੋਗੇ ਆ ਸਰ, ਤੇ ਉਹ ਕਰੀ ਜਾਂਦੇ ਸਾਰਾ ਕੁਛ ਆਪੋ ਆਪਣੇ ਪੱਧਰ ਤੇ।
ਹੂੰ ਹੂੰ। ਹੂੰ। ਹੂੰ।
ਇਹ ਬੜਾ ਵੱਡਾ ਘਟਨਾਕ੍ਰਮ ਆ ਕਿ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ 'ਚ ਉਹ ਕਾਮਰੇਡ ਹੀ ਆ ਨਾ, ਕਿਉਂਕਿ ਉੱਥੇ ਜਿਹੜੀ ਕਮਿਊਨਿਸਟ ਪਾਰਟੀ, ਇੱਕੋ ਕਮਿਊਨਿਸਟ ਪਾਰਟੀ ਚੱਲਦੀ, ਉਹਦਾ ਹੀ ਰਾਜ ਚੱਲਦਾ ਹੈ, ਉਹਨਾਂ ਦਾ ਸਿਸਟਮ ਹੀ ਵੱਖਰਾ ਹੈ।
ਜੀ।
ਤਾਂ ਇਸ ਕਰਕੇ ਮੈਂ ਕਹਿੰਦਾ ਕਿ ਤੁਹਾਨੂੰ ਚਾਈਨਾ ਬਾਰੇ ਪੜ੍ਹਨਾ ਪਊਗਾ, ਫਿਰ ਤਦੇ ਹੀ ਸਮਝ ਆਊਗੀ।
ਹੂੰ।
ਕੁਝ ਚੀਜ਼ਾਂ ਬੜੀਆਂ ਸਮਾਨਾਂਤਰ ਚੱਲਦੀਆਂ ਨੇ। ਤਾਂ ਬਹਰਹਾਲ ਇਸ ਕਰਕੇ ਇਹ ਬਹੁਤ ਵੱਡਾ ਰੌਲਾ ਬਣ ਗਿਆ, ਇਹਦੇ ਤੇ ਸ਼ਾਇਦ ਵਿਰੋਧੀ ਧਿਰਾਂ ਨੇ ਸਵਾਲ ਵੀ ਚੁੱਕਿਆ ਹੈ।
ਹੂੰ। ਵਾਕਈ ਬਈ ਸਵਾਲ ਤੇ ਬੰਦ, ਜਿੰਨੀਆਂ ਗੱਲਾਂ ਤੁਸੀਂ ਦੱਸੀਆਂ ਨੇ, ਵੈਸੇ ਹੀ ਬੰਦਾ ਕਨਫਿਊਜ਼ ਹੋ ਜਾਂਦਾ ਵੀ ਇੱਕ ਪਾਸੇ ਉਸੇ ਬੰਦਿਆਂ ਨਾਲ ਤੁਸੀਂ ਯਾਰੀ ਲਾਈ ਬੈਠੇ ਹੋ, ਇੱਕ ਪਾਸੇ ਉਹਨਾਂ ਨੂੰ ਛੱਡੀ ਜਾਂਦੇ।
ਉਹ ਇੱਕ ਕਮੈਂਟ ਆਇਆ ਕਿ ਉਧਰੋਂ ਕਾਮਰੇਡ ਕਹਿਣ ਲੱਗ ਜਾਂਦੇ ਅਨਪੜ੍ਹ ਟੋਲਾ ਆਹ ਨਹੀਂ, ਉਹ ਹੋਰ ਵੀ ਸ਼ਬਦ ਵਰਤ ਦਿੰਦੇ ਪਰੋਲਧਾਰੀ ਤੇ ਇਦਾਂ ਨਾ ਸਾਮਰਾਜਵਾਦੀ ਸ਼ਕਤੀਆਂ ਬਾਰੇ ਉਹਨਾਂ ਦੇ ਮਤਲਬ ਕਿ ਬੜੇ ਭਾਰੇ ਸ਼ਬਦ ਹੁੰਦੇ ਆ।
ਹੂੰ। ਹੂੰ।
ਉਹਨਾਂ ਦਾ ਲਿਟਰੇਚਰ ਕਾਮਰੇਡਾਂ ਦਾ ਜਿਹੜਾ ਉਹ ਆਪਣੇ ਵਰਗਿਆਂ ਦੇ ਤੋਂ ਉੱਤੋਂ ਹੀ ਲੰਘ ਜਾਂਦਾ। ਸੋ ਇਹੀ ਚੀਜ਼ਾਂ ਹੁੰਦੀਆਂ।
ਹੂੰ।
ਮੇਰੇ ਵਾਸਤੇ ਵੀ ਸ਼ਬਦ ਕਈ ਇਸਤੇਮਾਲ ਕਰ ਦਿੰਦੇ ਹੁੰਦੇ ਆ, ਮਤਲਬ ਕਿ ਜੱਜ ਕਰਨਾ ਹੈ ਨਾ, ਅਸੀਂ ਜੱਜ ਬਹੁਤ ਜਲਦੀ ਕਰਦੇ ਹਾਂ।
ਹੂੰ। ਸਰਟੀਫਿਕੇਟ ਵਾਲੇ ਝੋਲੇ ਤੇ ਸਾਡੇ ਕੋਲੇ ਉਹ ਫੁੱਲਾਂ ਵਾਲੇ ਝੋਲੇ ਆ।
ਹਾਂ ਜੀ, ਜੱਜ ਕਰ ਦਿੰਦੇ ਆ। ਤਾਂ ਕਾਮਰੇਡ ਕੋਈ ਗਾਲ ਥੋੜੀ ਹੈ, ਕਾਮਰੇਡ ਹੋਣਾ ਅੱਛਾ ਕਾਮਰੇਡ ਹੋਣਾ ਕੋਈ ਮਾੜੀ ਗੱਲ ਨਹੀਂ ਹੈ।
ਹੂੰ। ਜੀ।
ਤਾਂ ਕਹਿਣ ਦਾ ਭਾਵ ਇਹ ਆ ਕਿ ਗੱਲ ਦੋਹਰੇ ਚਰਿੱਤਰ ਦੀ ਹੈ, ਲੋਕਾਂ ਨੂੰ ਬੇਵਕੂਫ ਬਣਾਉਣ ਦੀ ਹੈ।
ਹੂੰ।
ਤੇ ਜਵਾਬਦੇਹ ਹੋਣ ਦੀ ਥਾਂ ਤੇ ਤੁਸੀਂ ਇਹ ਦੱਸੋ ਕਿ ਇੱਕ ਪਾਸੇ ਤੇ ਚਾਈਨਾ ਦੇ ਸਮਾਨ ਦਾ ਉਹ ਬਾਬਾ ਜਿਹੜਾ ਤੁਹਾਨੂੰ ਪਤਾ ਹੀ ਆ, ਹੁਣ ਮੈਂ ਉਹਦੇ ਬਾਰੇ ਕੀ ਕਵਾਂ, ਸਲਵਾਰੀ ਬਾਬਾ, ਮਤਲਬ ਕਿ ਲੋਕਾਂ ਨੂੰ ਇਕੱਠਿਆ ਕਰਕੇ ਜਦੋਂ ਭੀੜ ਪਈ ਤੇ ਸਲਵਾਰ ਪਾ ਕੇ ਭੱਜ ਗਿਆ ਸੀ।
ਹੂੰ। ਜੀ ਜੀ ਜੀ। ਹੂੰ। ਹੂੰ।
ਮੈਂ ਤਾਂ ਕਹਿੰਦਾ, ਨਹੀਂ ਤਾਂ ਨਿੱਜੀ ਟਿੱਪਣੀ ਨਹੀਂ ਕਰਨੀ ਚਾਹੀਦੀ।
ਜੀ, ਉਹ ਆ ਲੋਕਾਂ ਨੂੰ ਵੀ ਪਤਾ ਹੈ ਤੇ ਲੋਕਾਂ ਨੇ ਵੀ ਸਭ ਦੇਖਿਆ ਹੈ।
ਵੀ ਲੋਕ ਉੱਥੇ ਕਮਲੇ ਹੋ ਕੇ ਜਿਵੇਂ ਆ ਰੈਲੀਆਂ 'ਚ ਜਾਂਦੇ ਉਹਦੇ ਗਏ ਚਲੇ, ਤੇ ਜਦੋਂ ਚਾਰ ਸਿਪਾਹੀ ਆਏ ਉਦੋਂ ਭੱਜ ਉੱਠਿਆ।
<laughs>
ਤੇ ਅਗਲਾ ਕਹਿੰਦੇ ਜੀ ਕਿੱਧਰ ਗਿਆ ਕਿੱਧਰ ਗਿਆ, ਉਹ ਪਤਾ ਲੱਗਿਆ ਗਲੂਕੋਜ਼ ਲਵਾ ਕੇ ਪਿਆ ਹੈ। ਮੈਂ ਕਿਹਾ ਹੁਣ ਆਪਦੀ ਪੀ ਲਾ ਕੋਈ ਜੜੀ ਬੂਟੀ।
ਹੂੰ। <laughs> ਜੀ, ਸਵਦੇਸ਼ੀ ਸਵਦੇਸ਼ੀ ਹੋਈ ਜਾਂਦੀ ਇੱਥੇ।
ਤਾਂ ਗੱਲ ਇਹ ਆ ਕਿ ਆ ਉਹ ਸਭ ਤੋਂ ਵੱਡਾ ਚਾਈਨਾ ਦਾ ਵਿਰੋਧੀ ਆ।
ਜੀ।
ਤੇ ਹੋ ਕੀ ਰਿਹਾ ਕਿ ਚਾਈਨਾ ਦੀਆਂ ਕੰਪਨੀਆਂ ਵਾਸਤੇ ਡੋਰ ਖੋਲ੍ਹਿਆ ਜਾ ਰਿਹਾ।
ਜੀ।
ਇਹ ਪਰਸੋਂ ਚੌਥ ਦੀ ਖਬਰ ਸੀ, ਚਾਈਨਾ ਦੀਆਂ ਕੰਪਨੀਆਂ, ਕਿਉਂਕਿ ਇੱਥੋਂ ਦੇ ਬਹੁਤ ਸਾਰੇ ਪ੍ਰੋਜੈਕਟਾਂ ਦੇ ਵਿੱਚ ਦੇਰੀਆਂ ਹੋ ਰਹੀਆਂ, ਉਹ ਕਹਿੰਦੇ ਕਿ ਚਾਈਨਾ ਵਾਲੇ ਲਿਆਓ।
ਹੂੰ। ਦੇ ਹੂੰ।
ਮਤਲਬ ਕਿ ਇੱਕ ਪਾਸੇ ਸਰਦਾ ਵੀ ਨਹੀਂ ਤੇ ਦੂਜੇ ਪਾਸੇ ਇਹ ਕਹਿਣਾ ਕਿ ਜਾ ਛੱਡ ਦੇ ਭਾਵੇਂ ਛੱਡ ਦੇ, ਦੂਜੇ ਪਾਸੇ ਸਰਦਾ ਵੀ ਨਹੀਂ ਹੈ, ਦਿਲ ਇਲੂ ਇਲੂ ਵੀ ਕਰਦਾ, ਹਾਈ ਲੂ ਹਾਈ ਲੂ।
ਹੂੰ। ਜੀ। <laughs> ਬਿਲਕੁਲ ਬਿਲਕੁਲ। ਪੀਵੀ ਇਕੱਤੀ ਬਾਈ ਵੀ ਇਹੀ ਦੱਸ ਰਹੇ ਨੇ, ਆਰ ਐਸ ਐਸ ਸਿੱਖਿਆ ਲਈ ਕਹਿੰਦੇ ਚੀਨ ਦੀ ਰਾਜਨੀਤੀ ਤੋਂ ਪ੍ਰੇਰਿਤ ਹੈ ਤੇ ਉਵੇਂ ਹੀ ਕੰਮ ਕੰਪਨੀਆਂ ਕਰ ਰਹੀਆਂ ਨੇ।
ਤੁਸੀਂ ਪੜ੍ਹੋ, ਮੈਂ ਮੈਂ ਵਾਰ-ਵਾਰ ਕਹਿਣਾ ਸਰ, ਵਾਰ-ਵਾਰ ਕਹਿਣਾ ਕਿ ਜਿਵੇਂ ਜਿਵੇਂ ਤੁਸੀਂ ਪੜ੍ਹਦੇ ਜਾਓਗੇ ਨਾ ਤੇ ਤੁਹਾਨੂੰ ਦੁਨੀਆ ਸਮਝ ਆ ਪੈਂਦੀ ਆ।
ਹੂੰ। ਹੂੰ।
ਹੁਣ ਕੱਲ੍ਹ ਮੈਂ ਇੱਕ ਗੱਲ ਕਹੀ ਸੀ, ਮੈਂ ਕਈ ਚੀਜ਼ਾਂ ਦਾ ਨਾ ਅਧਿਐਨ ਕਰਨ ਉਪਰੰਤ ਤੁਸੀਂ ਦੇਖਿਆ ਹੋਣਾ ਕੈਪਟਨ ਅਮਰਿੰਦਰ ਸਿੰਘ ਵੇਲੇ, ਪ੍ਰਕਾਸ਼ ਸਿੰਘ ਬਾਦਲ ਵੇਲੇ ਇਜ਼ਰਾਈਲ ਗਿਆ ਜੀ ਵਫਦ, ਇਜ਼ਰਾਈਲ ਗਿਆ ਜੀ, ਇਜ਼ਰਾਈਲ ਗਿਆ।
ਹੂੰ।
ਅੱਜ ਤੱਕ ਇਜ਼ਰਾਈਲ ਤੋਂ ਕੀ ਆਇਆ ਸਰ? ਸਰ ਤਿੰਨ ਦੇਸ਼ਾਂ ਦੀ ਤਕੋਣ ਬਣਦੀ ਹੈ, ਜਾਪਾਨ, ਯੂ ਐਸ ਤੇ ਇਜ਼ਰਾਈਲ।
ਹੂੰ।
ਇਹ ਇੰਡੀਆ 'ਚ ਕੀ ਦੇਖਦੇ? ਇੱਕ ਖੇਤੀ ਬਾਜ਼ਾਰ ਤੇ ਬੈਂਕ ਬਾਜ਼ਾਰ, ਬੈਂਕਿੰਗ ਵੰਡੇ ਹੋਏ ਆ ਇਹਨਾਂ ਨੇ।
ਹੂੰ।
ਜਾਪਾਨ ਐਵੇਂ ਨਹੀਂ ਪੈਸਾ ਸੁੱਟਦਾ ਸਰ, ਕਿਤੇ ਅਧਿਐਨ ਕਰ ਲਓ।
ਜੀ।
ਇਹ ਤੁਹਾਨੂੰ ਮੈਂ ਵਿਸ਼ਾ ਦੇ ਕੇ ਜਾਂਦਾ, ਬਹੁਤ ਪੜ੍ਹਨ ਵਾਲੇ ਮੁੰਡੇ ਆਪਣੇ ਨਾਲ ਜੁੜਦੇ ਨੇ, ਨੌਜਵਾਨ ਜੁੜਦੇ ਨੇ, ਬਹੁਤ ਥਾਵਾਂ ਤੇ ਜਿਹੜੇ ਮੀਡੀਆ ਨੂੰ ਵਾਚਦੇ ਨੇ, ਕਰੰਟ ਇਸ਼ੂ ਤੁਸੀਂ ਜਾ ਕੇ ਦੇਖਿਓ, ਇਹ ਤਾਰਾਂ ਇੱਥੇ ਹੀ ਜੁੜਦੀਆਂ, ਕਿਉਂਕਿ ਜਿਹੜੀ ਯਹੂਦੀ ਲੌਬੀ ਆ ਨਾ ਇਸ ਵੇਲੇ ਬਹੁਤ ਖਤਰਨਾਕ, ਉਹਨਾਂ ਨੂੰ ਖੇਤੀ ਚਾਹੀਦੀ ਆ, ਖੇਤੀ, ਬਾਕੀ ਸਭ ਕੁਛ ਆ ਉਹਨਾਂ ਦੇ ਕੋਲ ਸਰ, ਐਵਰੀਥਿੰਗ ਆ ਉਹਨਾਂ ਦੇ ਕੋਲ।
ਹੂੰ ਹੂੰ। ਜੀ। ਹੂੰ।
ਯੂਨੀਵਰਸਿਟੀਆਂ ਤੇ ਕਾਬਜ਼ ਉਹ ਨੇ, ਦੁਨੀਆ ਦੀ ਤਕਨੀਕ ਤੇ ਕਾਬਜ਼ ਉਹ ਨੇ, ਠੀਕ ਹੈ। ਇੱਕ ਫੂਡ ਚਾਹੀਦਾ ਉਹਨਾਂ ਨੂੰ, ਫੂਡ ਕਟੋਰਾ।
ਹੂੰ।
ਹਾਂ ਮਸਲਾ ਮੈਂ ਦੱਸਦਾ ਸਾਂ ਤੁਹਾਨੂੰ।
ਕਬਜ਼ਾ ਸਾਰੇ ਵਾਸਤੇ ਕਹਿ ਲਓ, ਰਾਜ ਕਰਨ ਵਾਸਤੇ ਇੱਕ ਤਰ੍ਹਾਂ।
ਤੇ ਆਪਣੇ ਮਾਨ ਸਾਹਿਬ ਵੀ ਜਾ ਰਹੇ ਸਨ ਸ਼ਾਇਦ, ਇਹਨਾਂ ਦਾ ਵੀ ਜਾ ਰਿਹਾ ਸੀ, ਅਰੋੜਾ ਸਾਹਿਬ ਨਾਲ ਨੇ ਸਪੈਸ਼ਲੀ।
ਹੂੰ। ਰੋਕ ਲੱਗ ਗਈ। ਜੀ ਜੀ, ਰੋਕ ਲੱਗ ਗਈ ਇਹਨਾਂ ਦੇ ਤੇ ਜਾਣ।
ਹਾਂ, ਇਹਨਾਂ ਨੂੰ ਇਜਾਜ਼ਤ ਨਹੀਂ ਦਿੱਤੀ। ਤੇ ਵੈਸੇ ਬਾਈ ਹਾਈ ਕੰਮ ਹੁੰਦੇ ਆ ਮਾਨ ਸਾਹਿਬ, ਜਿਨ੍ਹਾਂ ਬਾਰੇ ਤੁਸੀਂ ਕਹਿੰਦੇ ਹੋ ਨਾ ਨਰਿੰਦਰ ਮੋਦੀ ਉਹਨਾਂ ਦੇਸ਼ਾਂ 'ਚ ਤੁਰੇ ਫਿਰਦੇ ਜੀ ਜਿਨ੍ਹਾਂ ਦੇਸ਼ਾਂ ਦੇ ਨਾਂ ਹੀ ਨਹੀਂ ਹੈਗੇ, ਫਲਾਣਾ ਜੀ ਫਲਾਣਾ, ਹਾਈ ਕੰਮ ਕਰ ਹੁੰਦੇ ਆ ਜੀ।
ਹੂੰ। <laughs>